ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਭਲਕੇ Sachkhand Sri Harmandir Sahib ਅੰਮ੍ਰਿਤਸਰ ਵਿਖੇ ਵਿਸ਼ੇਸ਼ ਸਮਾਗਮ ਕਰਵਾਏ ਜਾ ਰਹੇ ਨੇ। ਇਸ ਪਾਵਨ ਮੌਕੇ ਸ੍ਰੀ ਦਰਬਾਰ ਸਾਹਿਬ ਨੂੰ 100 ਟਨ ਤੋਂ ਵੱਧ ਰੰਗ ਬਰੰਗੇ ਫੁੱਲਾਂ ਨਾਲ ਖੂਬਸੂਰਤੀ ਨਾਲ ਸਜਾਇਆ ਜਾ ਰਿਹਾ ਹੈ। ਫੁੱਲਾਂ ਦੀ ਆਮਦ ਦੇਸ਼ ਦੇ ਵੱਖ-ਵੱਖ ਰਾਜਾਂ ਜਿਵੇਂ ਕੋਲਕਾਤਾ, ਕੇਰਲਾ, ਪੁਣੇ, ਦਿੱਲੀ, ਮੁੰਬਈ, ਉੱਤਰ ਪ੍ਰਦੇਸ਼ ਅਤੇ ਹਿਮਾਚਲ ਪ੍ਰਦੇਸ਼ ਤੋਂ ਹੋਈ ਹੈ। ਇਸ ਤੋਂ ਇਲਾਵਾ ਵਿਦੇਸ਼ਾਂ ਵਿੱਚੋਂ Malaysia, Thailand, Singapore, Bangkok, Holland, New Zealand, Kenya ਅਤੇ ਸਾਊਥ ਅਫਰੀਕਾ ਤੋਂ ਵੀ ਖਾਸ ਤੌਰ ਤੇ ਫੁੱਲ ਭੇਜੇ ਗਏ ਨੇ। ਸਜਾਵਟ ਦੇ ਕੰਮਾਂ ਲਈ ਕੋਲਕਾਤਾ, ਦਿੱਲੀ ਅਤੇ ਮੁੰਬਈ ਤੋਂ 100 ਤੋਂ ਵੱਧ ਮਾਹਿਰ ਕਾਰੀਗਰ ਅੰਮ੍ਰਿਤਸਰ ਪੁੱਜੇ ਹਨ, ਜੋ ਲਗਾਤਾਰ ਦਿਨ ਰਾਤ ਸੇਵਾ ਨਿਭਾ ਰਹੇ ਨੇ। ਉਹਨਾਂ ਦੀ ਮਦਦ ਲਈ ਸੈਂਕੜੇ ਸੇਵਾਦਾਰ ਅਤੇ ਸ਼ਰਧਾਲੂ ਵੀ ਸਜਾਵਟ ਦੇ ਕੰਮ ਵਿੱਚ ਜੁਟੇ ਹੋਏ ਨੇ। ਉਮੀਦ ਹੈ ਕਿ ਅੱਜ ਰਾਤ ਤੱਕ ਪੂਰੇ ਸ੍ਰੀ ਦਰਬਾਰ ਸਾਹਿਬ ਦੀ ਸ਼ਾਨਦਾਰ ਸਜਾਵਟ ਦਾ ਕੰਮ ਮੁਕੰਮਲ ਹੋ ਜਾਵੇਗਾ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਤੇ ਨਾਲ ਹੀ ਸੁਣਾ ਦਿੰਦੇ ਹਾਂ ਮੌਕੇ ਤੇ ਪਹੁੰਚੀ ਸੰਗਤ ਦਾ ਕੀ ਕਹਿਣਾ ਹੈ।
ਇਹ ਦਾਸ ਪ੍ਰਭਲੀਨ ਸਿੰਘ ਜੀ ਤੇ ਮਹਾਰਾਜ ਗੁਰੂ ਰਾਮਦਾਸ ਜੀ ਕਿਰਪਾ ਸਦਕਾ ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਉਤਸਵ ਮੌਕੇ ਮਹਾਰਾਜ ਸੇਵਾ ਲੈ ਰਹੇ ਜੀ। ਸਰਦਾਰ ਸੁਰਿੰਦਰਪਾਲ ਸਿੰਘ ਜੀ ਜਿਹੜੀ ਸੇਵਾ ਨਿਭਾ ਰਹੇ ਨੇ ਜੀ ਇਹ, ਤੇ ਆਪ ਜੀ ਵੇਖ ਹੀ ਸਕਦੇ ਹੋ ਕਿ ਕਿੰਨੀ ਸੋਹਣੀ ਸਜਾਵਟ ਹੋਈ ਹੈ ਤੇ ਵੇਖ ਕੇ ਮਨ ਬੜਾ ਖੁਸ਼ ਹੁੰਦਾ ਜੀ।
ਕਿੰਨੇ ਤਰ੍ਹਾਂ ਦੇ ਫਲਾਵਰ ਲਗਾਏ ਗਏ ਨੇ ਜੀ?
ਇਹ ਫਲਾਵਰ ਮਹਾਰਾਜ 35 ਤੋਂ 40 ਕਿਸਮ ਦੇ ਫਲਾਵਰਸ ਨੇ ਜਿਹੜੇ ਵੱਖ-ਵੱਖ ਥਾਵਾਂ ਤੋਂ ਆਉਂਦੇ ਨੇ ਜੀ। ਇਹ ਦੇਸੀ ਤੇ ਵਿਦੇਸ਼ੀ ਹਰ ਹਰ ਟਾਈਪ ਦਾ ਫਲਾਵਰ ਆਉਂਦਾ ਜੀ ਤੇ ਇਹਦੇ ਵਾਸਤੇ 100 ਤੋਂ ਵੱਧ ਕਾਰੀਗਰ ਤੇ 200 ਤੋਂ ਵੱਧ ਪ੍ਰੇਮੀ ਸੇਵਾਦਾਰ ਸਾਡੇ ਨਾਲ ਜੁੜੇ ਆ ਜੀ।
ਅੱਜ ਜਿਹੜੀ ਫੁੱਲਾਂ ਦੀ ਸੇਵਾ Sachkhand Sri Harmandir Sahib ਅਤੇ ਸਾਰੇ ਕੰਪਲੈਕਸ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਸਾਰੀ ਕੀਤੀ ਜਾ ਰਹੀ ਹੈ, ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਵਾਸਤੇ ਕੀਤੀ ਜਾ ਰਹੀ ਹੈ, ਜਿਹੜੇ ਕਿ ਕੱਲ੍ਹ 26 ਤਰੀਕ ਨੂੰ ਹੈ। ਤੇ ਉਸ ਸੰਬੰਧੀ ਦੇਸ਼ਾਂ ਤੋਂ ਵੀ ਵਿਦੇਸ਼ਾਂ ਤੋਂ ਵੀ ਫੁੱਲ ਮੰਗਵਾਏ ਗਏ ਹਨ ਤੇ ਤਕਰੀਬਨ 40-50 ਕਿਸਮ ਦੇ ਫੁੱਲ ਹਨ। 35-40 ਟਨ 4-5 ਟਰੱਕਾਂ ਦੇ ਵਿੱਚ ਸੇਵਾ ਕਰਕੇ ਲਿਆਂਦੇ ਗਏ ਹਨ ਤੇ ਜਿਹਦੇ ਵਿੱਚੋਂ 3 ਟਰੱਕ ਤੇ ਏਅਰ ਕੰਡੀਸ਼ਨਡ ਹੈਗੇ ਸਨ ਤਾਂ ਕਿ ਫੁੱਲ ਕੁਮਲਾ ਨਾ ਜਾਣ, ਉਹਨਾਂ ਦੀ ਫਰੈਸ਼ਨੈਸ ਜਿਹੜੀ ਹੈਗੀ ਉਹ ਕਾਇਮ ਰਹੇ। ਇੱਥੇ ਆ ਕੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, 100 ਤੋਂ ਵੱਧ ਕਾਰੀਗਰ ਲੱਗਾ ਹੋਇਆ, 200 ਤੋਂ ਵੱਧ ਸਰੀਰ ਲੱਗਾ ਹੋਇਆ ਹੈ ਨਾਲ ਜਿਹੜੀ ਸੇਵਾ ਦੇ ਵਿੱਚ ਕੋਈ ਹੈਲਪ ਕਰ ਰਹੇ ਨੇ। ਤੇ ਗੁਰੂ ਰਾਮਦਾਸ ਕਿਰਪਾ ਕਰਨ, ਸਮਰੱਥ ਪਾਤਸ਼ਾਹ ਨੇ ਸਿਰ ਤੇ ਹੱਥ ਰੱਖਣ, ਸੇਵਾ ਲੈਂਦੇ ਰਹਿਣ ਅਤੇ ਅੱਜ ਰਾਤ ਤੱਕ ਗੁਰੂ ਦੀ ਕਿਰਪਾ ਨਾਲ ਅੱਜ ਸੰਪੂਰਨਤਾ ਹੋ ਜਾਏਗੀ ਜੀ।